ਜੈ ਸ਼੍ਰੀ ਰਾਮ ਜੀ। ਅੱਜ ਹਿੰਦੂ ਸਨਾਤਨ ਮਹਾਸੰਘ ਹਿੰਦੂ ਸੰਵਤ ਨਵ ਵਰਸ਼ ਦੇ ਉੱਪਰ ਇੱਕ ਚੇਤਨਾ ਯਾਤਰਾ ਨਿਕਾਲ ਰਿਹਾ, ਜਿਹਦਾ ਉਪਲਕਸ਼ ਹੈ ਆਪਣੇ ਸਮਾਜ ਨੂੰ ਜਾਗਰਿਤ ਕਰਨਾ, ਸਾਡੀ ਮਾਤਰ ਸ਼ਕਤੀ, ਯੁਵਾ ਵਰਗ ਸਨਾਤਨ ਦੀ ਰੱਖਿਆ ਵਾਸਤੇ ਨਿਰੰਤਰ ਕਾਰਜ ਕਰੇ, ਉਹਨਾਂ ਨੂੰ ਕੋਈ ਖੰਡਿਤ ਕਾਰਜ ਕਰਨ ਦਾ, ਕੋਈ ਇੱਦਾਂ ਦਾ ਮਾਇਆ ਜਾਲ ਜਿਹਦੇ ਨਾਲ ਦੇਸ਼ ਟੁੱਟੇ ਜਾਂ ਜਿਹੜਾ ਧਰਮ ਆਹਤ ਹੋਵੇ, ਉਹਦੇ ਖਿਲਾਫ ਇਕਜੁੱਟ ਹੋ ਕੇ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦਾ ਉਪਰਾਲਾ ਕਰਨ ਵਾਸਤੇ ਹਿੰਦੂ ਸਨਾਤਨ ਮਹਾਸੰਘ ਇਹ ਚੇਤਨਾ ਯਾਤਰਾ ਨਿਕਾਲ ਰਿਹਾ। ਔਰ ਇਹਦੇ ਨਾਲ ਹੀ ਸਾਰੇ ਦੇਸ਼ ਵਾਸੀਆਂ ਨੂੰ ਹਿੰਦੂ ਸੰਵਤ ਨਵ ਵਰਸ਼ ਦੇ ਉੱਪਰ ਹਾਰਦਿਕ ਵਧਾਈ ਹੈ। ਔਰ ਸਾਡਾ ਆਹਵਾਨ ਹੈ ਕਿ ਤੁਸੀਂ ਆਪਣੇ ਧਰਮ ਵਾਸਤੇ ਕਾਰਜ ਕਰੋ। ਜਿੱਥੇ ਵੀ ਕੋਈ ਬੁਰੀ ਸ਼ਕਤੀ, ਕੋਈ ਬੁਰਾ ਸੰਗਠਨ ਇਸ ਤਰ੍ਹਾਂ ਦਾ ਕਾਰਜ ਕਰਨ ਦੀ ਕੋਸ਼ਿਸ਼ ਕਰਦਾ ਕਿ ਜਿਹਦੇ ਨਾਲ ਸਾਡਾ ਸਨਾਤਨ ਧਰਮ ਆਹਤ ਹੁੰਦਾ, ਉਹਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਹਮੇਸ਼ਾ ਆਪਣੇ ਆਪ ਨੂੰ ਤਿਆਰ ਰੱਖੋ। ਅਸੀਂ ਹਿੰਦੂ ਸਨਾਤਨ ਮਹਾਸੰਘ ਇੱਕ ਗੱਲ ਕਹਿਣੀ ਚਾਹਵੇਗਾ ਸਮਾਜ ਨੂੰ ਕਿ ਤੁਸੀਂ ਸਾਡਾ ਸਹਿਯੋਗ ਕਰੋ, ਸਾਡਾ ਸਾਥ ਦਿਓ ਇੰਨੀ ਬੁਰੀ ਤਾਕਤਾਂ ਦੇ ਖਿਲਾਫ। ਔਰ ਅਸੀਂ ਇਹ ਵਾਅਦਾ ਕਰਦੇ ਹਾਂ, ਇਹਨਾਂ ਤਾਕਤਾਂ ਨੂੰ ਮੂੰਹ ਤੋੜ ਜਵਾਬ ਦੇਣ ਵਾਸਤੇ ਹਿੰਦੂ ਸਨਾਤਨ ਮਹਾਸੰਘ ਹਰ ਤਰ੍ਹਾਂ ਦਾ ਕਾਰਜ ਕਰੇਗਾ। ਜੇ ਆਪਣਾ ਲਹੂ ਦੇਣ ਦੀ ਵੀ ਕਿਸੇ ਵੇਲੇ ਕੋਈ ਇਸ ਤਰ੍ਹਾਂ ਦਾ ਕਾਰਜ ਕਰਨਾ ਪੈਂਦਾ, ਅਸੀਂ ਉਸ ਤੋਂ ਪਿੱਛੇ ਨਹੀਂ ਹਟਾਂਗੇ। ਆਪਣਾ ਰਕਤ ਦੇ ਕੇ ਵੀ ਅਸੀਂ ਆਪਣੇ ਧਰਮ ਦੀ ਰੱਖਿਆ ਕਰਾਂਗੇ। ਜੈ ਸ਼੍ਰੀ ਰਾਮ।
हम सब हिंदू हैं, हम सब सनातनी हैं। सनातनियों को आज देश की रक्षा के लिए, अपने धर्म की रक्षा के लिए एक होना ज़रूरी है। उस सब के लिए हमें जो है नेगेटिव शक्तियों को मुंह तोड़ जवाब देने के लिए हमें भक्ति भाव से प्रभु को मानना पड़ेगा, एक आस्तिक का भाव पैदा करना पड़ेगा, क्योंकि कहते हैं सत्येन रक्षते धर्मो, सत्य ही धर्म की रक्षा कर सकता है और सबसे बड़ा परम सत्य है ईश्वर, यानी ईश्वर ही धर्म की रक्षा कर सकता है। वो शक्ति हमें ईश्वर से मिलेगी, इसलिए सभी आस्तिक भाव से अपने ईश्वर को सम्मान दें, ईश्वर की पूजा करें और ईश्वर जी से जुड़ें। जय श्री राम।
ਨੂੰ ਸਾਰੀ ਸੰਗਤ ਨੂੰ ਜੈ ਸ਼੍ਰੀ ਰਾਮ ਜੀ। ਅੱਜ ਦਾ ਜਿਹੜਾ ਇਹ ਯਾਤਰਾ ਦਾ ਪ੍ਰੋਗਰਾਮ ਹੈ, ਉਹ ਹਿੰਦੂ ਸਨਾਤਨ ਮਹਾਸੰਘ ਦੀ ਤਰਫ ਤੋਂ ਕੀਤਾ ਜਾ ਰਿਹਾ, ਜਿਹਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਜਿਹੜੀਆਂ ਹਾਜ਼ਰ ਹੋਈਆਂ। ਤੇ ਇਹ ਜਿਹੜਾ ਅੱਜ ਦਾ ਇਹ ਯਾਤਰਾ ਦਾ ਪ੍ਰੋਗਰਾਮ ਹੈ, ਉਹ ਹਿੰਦੂ ਨਵ ਵਰਸ਼ ਵਿਕਰਮੀ ਸੰਵਤ ਦੇ ਸੰਬੰਧ ਵਿੱਚ ਆਯੋਜਿਤ ਕੀਤਾ ਜਾ ਰਿਹਾ ਹੈ। ਉਹਦੇ ਵਿੱਚ ਸਰਵ ਧਰਮ ਏਕਤਾ ਦਾ ਜਿਹੜਾ ਸੰਦੇਸ਼ ਦਿੱਤਾ ਗਿਆ, ਸਾਡੇ ਮਹਾਪੁਰਸ਼ ਤੇ ਇੱਥੋਂ ਦੇ ਗਣਮਾਨਿਆ ਵਿਅਕਤੀ ਜਿਹੜੇ ਨੇ, ਉਹ ਇਸ ਯਾਤਰਾ 'ਚ ਹਾਜ਼ਰ ਹੋਏ ਆ। ਸੋ ਅੱਜ ਮੈਂ ਹਿੰਦੂ ਮਹਾਸੰਘ ਦੇ ਜਿੰਨੇ ਵੀ ਪਦਾਧਿਕਾਰੀ ਹੈ, ਨਿਸ਼ਕਲੰਕ ਪੰਥ ਪੰਜਾਬ ਦੀ ਤਰਫ ਤੋਂ, Mukerian ਦੀ ਤਰਫ ਤੋਂ, ਮਹੰਤ ਸੁਨੀਲ ਜੀ ਨੂੰ ਨਾਲ ਲੈ ਕੇ ਸਭ ਨੂੰ ਮੁਬਾਰਕਬਾਦ ਦਿੰਦਾ ਤੇ ਨਵਾਂ ਸਾਲ ਜਿਹੜਾ ਸਾਡਾ ਸਨਾਤਨ ਦਾ ਨਵਾਂ ਸਾਲ ਹੈ, ਵਿਕਰਮੀ ਸੰਮਤ ਬਦਲਦਾ ਹੈ, ਉਹਦੇ ਤੇ ਸਭ ਨੂੰ ਲੱਖ ਲੱਖ ਮੁਬਾਰਕ।
एक ही नारा, एक ही नाम।